ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਗੁਰੂ ਜੀ ਦੇ ਉਹਨਾਂ ਸੱਤ ਸੌ ਸੱਠ ਆਨਿਆਂ ਦਾ, ਗੁਰੂ ਨਾਨਕ ਦੇਵ ਜੀ ਦੇ ਸੱਤ ਸੌ ਸੱਠ ਆਨਿਆਂ ਦਾ ਨਵਾਬ ਖਾਨ ਨੇ ਕੀ ਕੀਤਾ। ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਜਦੋਂ ਨਵਾਬ ਨੇ ਗੁਰੂ ਨਾਨਕ ਦੇਵ ਜੀ ਦੇ ਬਾਰੇ ਮੁਲਾਨੇ ਤੋਂ ਸਿਫਤਾਂ ਸੁਣੀਆਂ ਤਾਂ ਉਹ ਸੋਚਣ ਲੱਗ ਪਿਆ ਕਿ ਮੈਂ ਹੁਣ ਇਹਨਾਂ ਸੱਤ ਸੌ ਸੱਠ ਆਨਿਆਂ ਦਾ ਕੀ ਕਰਾਂ। ਕੁਛ ਦੇਰ ਸੋਚਣ ਸਮਝਣ ਤੋਂ ਬਾਅਦ ਨਵਾਬ ਖਾਨ ਨੂੰ ਜਦੋਂ ਕੁਝ ਵੀ ਸਮਝ ਨਾ ਆਇਆ ਤਾਂ ਉਸ ਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਜਾਓ ਜਾਓ ਜਾ ਕੇ ਨਾਨਕ ਜੀ ਨੂੰ ਮੇਰੇ ਕੋਲ ਲੈ ਕੇ ਆਓ। ਤਾਂ ਨਵਾਬ ਖਾਨ ਦੇ ਬੰਦੇ ਜਦੋਂ ਗੁਰੂ ਸਾਹਿਬ ਜੀ ਕੋਲ ਜਾ ਕੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਨਵਾਬ ਖਾਨ ਤੁਹਾਨੂੰ ਬੁਲਾ ਰਹੇ ਹਨ, ਤਾਂ ਗੁਰੂ ਨਾਨਕ ਦੇਵ ਜੀ ਨੇ ਜਾਣ ਤੋਂ ਇਨਕਾਰ ਕਰ ਦਿੱਤਾ। ਜਦੋਂ ਇਸ ਗੱਲ ਦਾ ਪਤਾ ਨਵਾਬ ਖਾਨ ਨੂੰ ਲੱਗਾ ਤਾਂ ਉਹ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਜੇਕਰ ਗੁਰੂ ਨਾਨਕ ਪਿਆਰ ਨਾਲ ਨਹੀਂ ਆਉਂਦੇ ਆਉਂਦੇ ਤਾਂ ਉਹਨਾਂ ਨੂੰ ਜ਼ਬਰਦਸਤੀ ਲਿਆਂਦਾ ਜਾਵੇ। ਨਵਾਬ ਖਾਨ ਦੇ ਨੌਕਰ ਦੁਬਾਰਾ ਗੁਰੂ ਜੀ ਕੋਲ ਗਏ ਤੇ ਕਹਿਣ ਲੱਗੇ, ਨਾਨਕ ਜੀ, ਨਵਾਬ ਖਾਨ ਦਾ ਹੁਕਮ ਹੈ ਕਿ ਜੇਕਰ ਤੁਸੀਂ ਪਿਆਰ ਨਾਲ ਨਹੀਂ ਆਵੋਗੇ ਤਾਂ ਤੁਹਾਨੂੰ ਜ਼ਬਰਦਸਤੀ ਲਿਜਾਇਆ ਜਾਵੇਗਾ। ਗੁਰੂ ਸਾਹਿਬ ਜੀ ਨੇ ਜਦੋਂ ਨਵਾਬ ਖਾਨ ਦੇ ਨੌਕਰਾਂ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੁਸਕਰਾ ਕੇ ਉਹਨਾਂ ਦੇ ਨਾਲ ਚੱਲ ਪਏ। ਨਵਾਬ ਖਾਨ ਦੇ ਮਹਿਲ ਵਿੱਚ ਪਹੁੰਚ ਕੇ ਗੁਰੂ ਸਾਹਿਬ ਜੀ ਉਸ ਦੇ ਸਾਹਮਣੇ ਖੜ੍ਹੇ ਹੋ ਗਏ, ਪਰ ਉਸ ਨੂੰ ਸਲਾਮ ਨਹੀਂ ਕੀਤੀ ਤੇ ਇਹ ਵੇਖ ਕੇ ਤਾਂ ਨਵਾਬ ਖਾਨ ਦਾ ਗੁੱਸਾ ਹੋਰ ਵੱਧ ਗਿਆ ਤੇ ਕਹਿਣ ਲੱਗਾ, ਜਦੋਂ ਮੈਂ ਤੁਹਾਨੂੰ ਪਹਿਲਾਂ ਸੱਦਿਆ ਸੀ ਤੁਸੀਂ ਆਏ ਕਿਉਂ ਨਹੀਂ? ਤੁਸੀਂ ਮੇਰੇ ਹੁਕਮ ਨੂੰ ਨਾ ਮੰਨ ਕੇ ਚੰਗਾ ਨਹੀਂ ਕੀਤਾ। ਨਵਾਬ ਖਾਨ ਦੀ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ, ਜਦੋਂ ਮੈਂ ਤੁਹਾਡਾ ਨੌਕਰ ਸਾਂ ਤਾਂ ਤੁਹਾਡੀ ਹਰ ਇੱਕ ਗੱਲ ਮੰਨਦਾ ਸਾਂ, ਪਰ ਹੁਣ ਮੈਂ ਤੁਹਾਡੀ ਨੌਕਰੀ ਛੱਡ ਕੇ ਖੁਦਾ ਦੀ ਨੌਕਰੀ ਕਰਨ ਲੱਗ ਖੁਦਾ ਦੀ ਨੌਕਰੀ ਕਰਦਾ ਹਾਂ, ਸਿਰਫ ਉਹਨਾਂ ਦਾ ਹੀ ਹੁਕਮ ਮੰਨਦਾ ਹਾਂ। ਨਵਾਬ ਖਾਨ ਨੇ ਜਦੋਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਸ਼ਬਦ ਸੁਣੇ ਤਾਂ ਤਾਂ ਉਸ ਨੂੰ ਆਪਣੇ ਮਨ ਹੀ ਮਨ ਬਹੁਤ ਗੁੱਸਾ ਆਇਆ, ਪਰ ਉਹ ਕੁਝ ਕਰ ਨਹੀਂ ਸਕਦਾ ਸੀ। ਉਸ ਤੋਂ ਬਾਅਦ ਨੀਵੀਂ ਮੱਤ ਵਾਲਾ ਨਵਾਬ ਖਾਂ ਸੋਚਣ ਲੱਗਾ ਕਿ ਕਿਉਂ ਨਾ ਮੈਂ ਇਹਨਾਂ ਨੂੰ ਆਪਣੇ ਮੁਸਲਿਮ ਮਤ ਵਿੱਚ ਲੈ ਆਵਾਂ। ਇਹ ਸੋਚ ਕੇ ਨਵਾਬ ਖਾਂ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ ਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਮੈਂ ਸਾਰਾ ਜੱਗ ਛੱਡ ਕੇ ਤੁਹਾਡੀ ਨੌਕਰੀ ਕਰਾਂ, ਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਮੈਂ ਸਾਰਾ ਜੱਗ ਛੱਡ ਕੇ ਖੁਦਾ ਦੀ ਹੀ ਗੱਲ ਮੰਨਦਾ ਹਾਂ ਤੇ ਹਿੰਦੂ ਮੁਸਲਿਮ ਵਿੱਚ ਕੋਈ ਫਰਕ ਨਹੀਂ ਕਰਦਾ, ਤਾਂ ਫਿਰ ਤੁਹਾਨੂੰ ਸਾਡੇ ਨਾਲ ਮਸੀਤ ਵਿੱਚ ਜਾਣਾ ਪਵੇਗਾ ਤੇ ਨਮਾਜ਼ ਪੜ੍ਹਨੀ ਪਵੇਗੀ। ਨਵਾਬ ਖਾਨ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਨਵਾਬ ਸਾਹਿਬ, ਵੈਸੇ ਤਾਂ ਖੁਦਾ ਹਰ ਹਰ ਥਾਂ ਤੇ ਮੌਜੂਦ ਹੁੰਦੇ ਹਨ।
ਪਰ ਜੇ ਤੁਸੀਂ ਮੈਨੂੰ ਮਸੀਤ ਵਿੱਚ ਹੀ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਨਾਲ ਚੱਲਣ ਲਈ ਤਿਆਰ ਹਾਂ। ਤੇ ਇੱਧਰ ਜਦੋਂ ਇਸ ਗੱਲ ਦਾ ਪਤਾ ਨਗਰ ਵਿੱਚ ਲੱਗਾ ਤਾਂ ਕਿ ਨਾਨਕ ਜੀ ਮੁਸਲਮਾਨ ਬਣਨ ਲੱਗੇ ਹਨ, ਇਹ ਸਾਰੇ ਨਗਰ ਵਿੱਚ ਰੌਲਾ ਪੈ ਗਿਆ। ਨਗਰ ਦੇ ਲੋਕ ਚਿੰਤਾ ਵਿੱਚ ਪੈ ਗਏ ਕਿ ਨਾਨਕ ਜੀ ਤਾਂ ਹੁਣ ਮੁਸਲਮਾਨ ਬਣ ਚੱਲੇ ਹਨ। ਗੁਰੂ ਨਾਨਕ ਦੇਵ ਜੀ ਨੂੰ ਮੁਸਲਮਾਨ ਬਣਦਾ ਦੇਖਣ ਲਈ ਮਸੀਤ ਦੇ ਆਲੇ ਦੁਆਲੇ ਬਹੁਤ ਲੋਕਾਂ ਦਾ ਇਕੱਠ ਹੋ ਗਿਆ। ਨਵਾਬ ਖਾਂ ਤੇ ਉਸ ਦੇ ਨਾਲ ਇੱਕ ਕਾਜੀ ਗੁਰੂ ਸਾਹਿਬ ਜੀ ਨੂੰ ਮਸੀਤ ਦੇ ਅੰਦਰ ਲੈ ਗਏ ਤੇ ਕਹਿਣ ਲੱਗੇ, ਹੁਣ ਤੁਹਾਨੂੰ ਸਾਡੇ ਨਾਲ ਨਮਾਜ਼ ਪੜ੍ਹਨੀ ਪਵੇਗੀ। ਉਸ ਤੋਂ ਬਾਅਦ ਨਵਾਬ ਖਾਂ ਤੇ ਉਸ ਦਾ ਕਾਜੀ ਦੋਨੋਂ ਪੱਛਮ ਵੱਲ ਮੂੰਹ ਕਰਕੇ ਖੜ੍ਹੇ ਹੋ ਗਏ ਤੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਨਮਾਜ਼ ਦੀ ਸਮਾਪਤੀ ਹੋਈ ਤਾਂ ਗੁਰੂ ਸਾਹਿਬ ਜੀ ਨੂੰ ਕਾਜੀ ਨੇ ਕਿਹਾ ਕਿ ਜਦੋਂ ਅਸੀਂ ਨਮਾਜ਼ ਪੜ੍ਹਦੇ ਹਾਂ ਤਾਂ ਅਸੀਂ ਕਈ ਵਾਰੀ ਜ਼ਮੀਨ 'ਤੇ ਮੱਥਾ ਟੇਕਦੇ ਹਾਂ, ਪਰ ਤੁਸੀਂ ਤਾਂ ਅਜਿਹਾ ਇੱਕ ਵਾਰ ਵੀ ਨਹੀਂ ਕੀਤਾ, ਕੀ ਤੁਹਾਨੂੰ ਖੁਦਾ ਦਾ ਡਰ ਨਹੀਂ? ਤਾਂ ਫਿਰ ਗੁਰੂ ਨਾਨਕ ਦੇਵ ਜੀ ਕਾਜੀ ਨੂੰ ਕਹਿਣ ਲੱਗੇ ਕਿ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਕਿ ਮੈਂ ਨਮਾਜ਼ ਪੜ੍ਹ ਪੜ੍ਹਦਾ ਕਿਸ ਦੇ ਨਾਲ, ਕਿਉਂਕਿ ਨਮਾਜ਼ ਪੜ੍ਹਦੇ ਸਮੇਂ ਤੁਹਾਡੇ ਸਰੀਰ ਤਾਂ ਮਸੀਤ ਵਿੱਚ ਮੌਜੂਦ ਨਹੀਂ ਸਨ, ਪਰ ਤੁਹਾਡੇ ਮਨ ਕਿਤੇ ਹੋਰ ਭਟਕ ਰਹੇ ਸਨ। ਜਦੋਂ ਨਵਾਬ ਖਾਨ ਨਮਾਜ਼ ਪੜ੍ਹ ਰਹੇ ਸਨ ਤਾਂ ਉਸ ਵੇਲੇ ਉਹਨਾਂ ਦਾ ਮਨ ਕੰਧਾਰ ਪਹੁੰਚਿਆ ਹੋਇਆ ਸੀ, ਉਹ ਘੋੜੇ ਖਰੀਦਣ ਦੇ ਬਾਰੇ ਸੋਚ ਰਹੇ ਸਨ। ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਾਜੀ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਝੂਠ ਬੋਲ ਰਹੇ ਹੋ। ਪਰ ਇੰਨੇ ਨੂੰ ਨਵਾਬ ਖਾਂ ਖੁਦ ਬੋਲ ਪਿਆ ਕਿ ਨਾਨਕ ਜੀ ਬਿਲਕੁਲ ਸੱਚ ਬੋਲ ਰਹੇ ਹਨ, ਕਿਉਂਕਿ ਨਮਾਜ਼ ਪੜ੍ਹਦੇ ਸਮੇਂ ਮੇਰਾ ਮਨ ਕੰਧਾਰ ਹੀ ਪਹੁੰਚਿਆ ਹੋਇਆ ਸੀ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਕਾਜੀ ਕਹਿਣ ਲੱਗਾ ਕਿ ਜੇਕਰ ਤੁਹਾਡਾ ਮਨ ਕੰਧਾਰ ਪਹੁੰਚਿਆ ਹੋਇਆ ਸੀ ਤਾਂ ਇਹਨਾਂ ਨੇ ਮੇਰੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ, ਕਿਉਂਕਿ ਮੇਰਾ ਮਨ ਤਾਂ ਇੱਥੇ ਹੀ ਸੀ। ਤਾਂ ਗੁਰੂ ਸਾਹਿਬ ਜੀ ਕਾਜੀ ਨੂੰ ਕਹਿਣ ਲੱਗੇ ਕਿ ਕਾਜੀ ਜੀ, ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ ਤਾਂ ਤੁਹਾਡਾ ਮਨ ਉਸ ਵੇਲੇ ਤੁਹਾਡੇ ਘਰ ਪਹੁੰਚਿਆ ਹੋਇਆ ਸੀ, ਕਿਉਂਕਿ ਤੁਹਾਡੇ ਘਰ ਵਿੱਚ ਕਿਉਂਕਿ ਇੱਕ ਬਛੇਰੀ ਨੇ ਬੱਚੇ ਨੂੰ ਜਨਮ ਦਿੱਤਾ ਹੋਇਆ ਹੈ, ਕੋਲੇ ਹੀ ਇੱਕ ਟੋਇਆ ਸੀ ਤੇ ਤੁਹਾਡੇ ਮਨ ਵਿੱਚ ਚੱਲ ਰਿਹਾ ਸੀ ਕਿਧਰੇ ਬਛੇਰਾ ਟੋਏ ਵਿੱਚ ਨਾ ਡਿੱਗ ਜਾਵੇ। ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਨਵਾਬ ਖਾਂ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ ਕਿ ਕਾਜੀ ਸਾਹਿਬ, ਝੂਠ ਨਾ ਬੋਲੋ, ਜਿਵੇਂ ਤੁਹਾਡੇ ਨਾਲ ਬੀਤਿਆ ਹੈ ਉਸ ਤਰ੍ਹਾਂ ਹੀ ਬਿਆਨ ਕਰੋ। ਤਾਂ ਕਾਜੀ ਨਵਾਬ ਨੂੰ ਕਹਿਣ ਲੱਗਾ, ਨਾਨਕ ਜੀ ਸੱਚ ਹੀ ਬੋਲ ਰਹੇ ਹਨ। ਗੁਰੂ ਸਾਹਿਬ ਜੀ ਦਾ ਇਹ ਕੌਤਕ ਦੇਖ ਕੇ ਨਵਾਬ ਸ਼ਾਹ ਨੇ ਗੁਰੂ ਜੀ ਅੱਗੇ ਹੱਥ ਜੋੜ ਕੇ ਕਹਿਣ ਲੱਗਾ ਕਿ ਹੇ ਪੀਰਾਂ ਦੇ ਪੀਰ, ਮੈਨੂੰ ਮਾਫ਼ ਕਰ ਦਿਓ, ਮੈਂ ਨਹੀਂ ਸੀ ਜਾਣਦਾ ਕਿ ਤੁਸੀਂ ਖੁਦਾ ਦਾ ਰੂਪ ਹੋ, ਅੰਤਰਜਾਮੀ ਹੋ। ਮੈਂ ਜਿਹੜੀ ਜਾਣੇ ਅਣਜਾਣੇ ਵਿੱਚ ਗਲਤੀ ਕਰ ਬੈਠਾ ਹਾਂ, ਕਿਰਪਾ ਕਰਕੇ ਮੈਨੂੰ ਬਖਸ਼ ਦੇਵੋ ਤੇ ਨਾਲ ਹੀ ਮੈਨੂੰ ਇਹ ਵੀ ਦੱਸ ਦਿਓ ਕਿ ਤੁਹਾਡਾ ਸੱਤ ਸੌ ਸੱਠ ਆਨੇ ਬਕਾਇਆ ਹੈ, ਉਸ ਦਾ ਮੈਂ ਕੀ ਕਰਾਂ? ਤੇ ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਨਵਾਬ ਸਾਹਿਬ, ਮੈਂ ਤਾਂ ਤੁਹਾਨੂੰ ਉਹਨਾਂ ਆਨਿਆਂ ਦਾ ਭੁੱਖੇ ਸਾਧੂ ਨੂੰ ਭੋਜਨ ਛਕਾਉਣ ਲਈ ਕਿਹਾ ਸੀ, ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਹੀ ਕਰੋ। ਤਾਂ ਨਵਾਬ ਸਾਹਿਬ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ ਲੱਗਾ ਕਿ ਜੇਕਰ ਤੁਹਾਡੀ ਆਗਿਆ ਹੋਵੇ, ਮੈਂ ਅੱਧੇ ਆਨੇ ਤੁਹਾਡੇ ਸਹੁਰੇ ਮੂਲ ਚੰਦ ਨੂੰ ਦੇ ਦੇਵਾਂ ਤੇ ਅੱਧੇ ਆਨਿਆਂ ਦਾ ਭੁੱਖੇ ਸਾਧੂ ਨੂੰ ਭੋਜਨ ਛਕਾ ਦਿੰਦਾ ਹਾਂ। ਤਾਂ ਗੁਰੂ ਸਾਹਿਬ ਜੀ ਨੇ ਨਵਾਬ ਖਾਨ ਨੂੰ ਕਿਹਾ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਸੇ ਤਰ੍ਹਾਂ ਹੀ ਕਰੋ, ਕਿਉਂਕਿ ਮੈਂ ਤੁਹਾਡੀ ਇਸ ਗੱਲ ਨਾਲ ਵੀ ਸਹਿਮਤ ਹਾਂ। ਇਹ ਗੱਲ ਕਹਿ ਕੇ ਗੁਰੂ ਸਾਹਿਬ ਜੀ ਮਸੀਤ ਵਿੱਚੋਂ ਬਾਹਰ ਆ ਗਏ ਤੇ ਨਵਾਬ ਖਾਨ ਨੇ ਸਾਹਿਬ ਜੀ ਦੇ ਸੱਤ ਸੌ ਸੱਠ ਆਨਿਆਂ ਵਿੱਚੋਂ ਅੱਧੇ ਆਨੇ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਸਾਹਿਬ ਨੂੰ ਦੇ ਦਿੱਤੇ ਤੇ ਉਸ ਦਿਨ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਬਚਨਾਂ ਤੇ ਚੱਲਣਾ ਸ਼ੁਰੂ ਕਰ ਦਿੱਤਾ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।